ਆ ਗੱਗਾ ਕੀ ਨਾਮ ਦਾ ਸੌਰਵ 3 ਨਾਮ ਦਾ ਸੌਰਵ ਕੁਮਾਰ ਸੌਰਵ ਜੀ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਆਈ ਸਰ ਮੈਂ ਡਿਊਟੀ ਕਰਦਾ ਹਾਂ ਸਰ ਮੈਂ ਬਟਾ ਲਿਆ ਹੁੰਦਾ ਪਿਆ ਹੇ ਕਿਹੜੀ ਬੱਤ ਸੀ ਐਬੀਟੀਸੀ ਵਾਲਿਆਂ ਦੇ ਕੀ ਹੋਇਆ ਜੀ ਆ ਇੱਥੋਂ ਜਿਹੜਾ ਕੱਥੂ ਨੰਗਲ ਦਾ ਪਿਆ ਐਬੀਟੀਸੀ ਵਾਲੇ ਬੱਸ ਨੇ ਉੱਥੋਂ ਸਪੀਡ ਛੱਡੀ ਦੀ ਹੈ ਪੂਰੀ ਉਹਨੇ ਇਹਨਾਂ ਨੂੰ ਕਿਹਾ ਵੀ ਹੈ ਕਿ ਘੱਟ ਕਰ ਲੈ ਸਵਾਰੀਆਂ ਨੇ ਵੀ ਕਿਹਾ ਇਹਨੇ 150 ਚੱਕੀ ਦੀ ਸੀ ਅਗਲਾ ਜਿਹੜਾ ਉਹ ਸਾਰਾ ਉੱਡਿਆ ਜਿਹੜੇ ਅਗਲੇ ਹੈਗੇ 5 6 ਉਹ ਨਹੀਂ ਉੱਥੇ ਹੈਗੇ ਉਹਦੇ ਵਿੱਚ ਹੀ ਤੁਰ ਗਏ ਨੇ ਤੇ ਬਾਕੀ ਜਿਹੜੇ ਪਿੱਛੇ ਵਾਲੇ ਹੀ ਉਹ ਬਚ ਗਏ ਨੇ ਕਿੰਨੇ ਕੇ ਕੰਨੇ ਤੋਂ ਤੁਸੀਂ ਮਰੇ ਹੋਣ ਦੇ ਕਿੰਨੇ ਕੇ ਜ਼ਖਮੀ ਹੋਏ 6 7 ਮਰੇ ਨੇ ਬਾਕੀ ਸਾਰੇ ਅਗਲੇ ਫਰੰਟ ਵਾਲੀ ਅੱਧੀ ਵਾਸ ਜਿਹੜੀ ਉਹ ਜ਼ਖਮੀ ਹੈ ਜਿਹੜੇ 5ਵੇਂ 6ਵੇਂ ਤੋਂ ਪਿੱਛੇ ਹੈਗੇ ਹੀ ਉਹ ਬਚ ਗਏ ਨੇ ਸਰ ਕਿਹਦਾ ਸਮਝਦੇ 20 ਬੱਸ ਬੈਠੇ ਸੀ ਕਿਹਦਾ ਕਿਸੂਤ ਬੱਸ ਵਾਲੇ ਦਾ ਜ਼ਿਆਦਾ ਅੰਨੇ ਵੀ ਚੁਟਾਨ ਨ ਕੀਤੀ ਹੈ 70 ਇਹਦਾ ਲਾਦੋ ਟੈਂਕਰ ਦਾ ਤਤੀਬ ਹਸਦਾ ਰਹਾ ਲੋ ਤੇ ਔਰ ਜਿਵੇਂ ਜਿਹੜਾ ਡਰਾਈਵਰ ਉਹ ਬਚ ਗਿਆ ਕਿ ਮਰ ਗਿਆ ਹੋਵੇ ਡਰਾਈਵਰ ਹੁਣ ਉਹਨਾਂ ਨੂੰ ਪਤਾ ਆ ਜਾਂ ਤੇ ਉਹਨਾਂ ਫੜ ਕੇ ਬਾਹਰ ਕੱਢਿਆ ਸੀ ਵਕ ਤੁਸੀਂ ਠੀਕ ਦੇ ਬਿਲਕੁਲ ਆ ਥੋੜੀ ਬਹੁਤੀ ਲੱਗੀ ਸੱਟ ਬਾਕੀ ਉਹ ਘਰ ਦੇ ਜਾਂਦੇ ਫੇ ਭਾਈ ਕੀ ਨਾਂ ਤੁਹਾਡਾ ਨਾਂ ਮੇਰਾ ਪਰਮਜੀਤ ਸਿੰਘ ਹੈ ਪਰਮਜੀਤ ਸਿੰਘ ਦੇ ਕੀ ਹੋਇਆ ਇੱਥੇ ਭਾਈ ਜੀ ਜਦੋਂ ਆਏ ਆ ਉਹ ਵੇਲੇ ਸਾਡੇ ਆਉਂਦਿਆਂ ਨੂੰ ਇਹ ਵਾਕਾ ਹੋ ਚੁੱਕਾ ਸੀ ਤੇ ਇੱਥੇ ਮਤਲਬ ਲੈਣਾ ਪਈਆਂ ਸੀ ਐਂਬੂਲੈਂਸਾਂ ਡੀਕਦੇ ਡੀਕਦੇ ਲੋਕਾਂ ਨੇ ਕੱਢਿਆ ਪਿੰਡ ਵਾਲਿਆਂ ਨੇ ਕਾਢ ਕੂਢ ਕੇ ਲੱਦੇ ਲੁੱਦੇ ਆ ਜੀ ਬਾਅਦ ਚ ਮੁਲਾਜ਼ਮ ਆਏ ਆ ਕਿੰਨੀ ਦੇਰ ਬਾਅਦ ਮੁਲਾਜ਼ਮ ਆਏ ਦੇ ਐਕਸੀਡੈਂਟ ਤੋਂ ਕਿੰਨੀ ਦੇਰ ਬਾਅਦ ਮੁਲਾਜ਼ਮ ਆਏ ਇਹ ਕੋਈ 1 ਮਿੰਟ 20 ਮਿੰਟ ਲੱਗੀ ਜਣੇ ਉੱਧਾ ਘੰਟੇ ਦੇ ਕਰੀਬ ਤੇ ਫਿਰ ਜਦੋਂ ਮੁਲਾਜ਼ਮ ਆਏ ਐਂਬੂਲੈਂਸ ਉਸ ਤੋਂ ਬਾਹਰ ਆਈਆਂ ਤਾਂ ਪਹਿਲਾਂ ਆਈਆਂ ਨਹੀਂ ਜੀ ਬਾਅਦ ਚ ਆਈਆਂ ਕਿੰਨੇ ਕ ਬੰਦੇ ਮਰੇ ਹੋਣਗੇ ਕਿੰਨੇ ਜ਼ਖਮੀ ਹੋ ਜੰਦੇ ਸਾਡੇ ਜੀ ਪੰਜ ਸੱਤ ਇੱਕ ਬੱਚਾ ਤੇ ਇੱਕ ਜਨਾਨੀ ਜਿਹੜੀ ਸੀ ਉਹਦੀ ਮਾਂ ਉਹ ਆਹੀ ਵੇਖੇ ਆ ਮੌਕੇ ਤੇ ਮਰੀ ਮਰੇ ਹਾਂਜੀ ਤੇ ਜ਼ਖਮੀ ਕਿੰਨੇ ਕ ਵੇਖੇ ਜੀ ਜ਼ਖਮੀ ਤੇ ਬਹੁਤ ਜ਼ਿਆਦਾ ਹੈ ਜੀ ਬਾਨ ਜੀ ਐਂਬੂਲੈਂਸਾਂ ਲੱਦ ਲੱਦ ਕੇ ਜੀ ਤੁਹਾਨੂੰ ਜੀ ਕਿੰਨੇ ਕੁ ਮਰੇ ਹੋਣਗੇ 6-7 ਹੋਣਗੇ ਜੀ ਤੇ ਕੀ ਕਸੂਰ ਕਿਹੜਾ ਸਮਝਦੇ ਤੁਸੀਂ ਭਾਈ ਜੀ ਜਾਂਦੇ ਆ ਜੀ ਆ ਜਿਹੜਾ ਟਰੱਕ ਵਾਲਾ ਇਹ ਵੀ ਗਲਤ ਹੱਥ ਮੋੜਨ ਡਿਆ ਇਹਦਾ ਹੱਕ ਬਣਦਾ ਅਗਲੇ ਬੰਨਿਓ ਮੋੜਨ ਦਾ ਅੱਛਾ ਜੀ ਹਾਂ ਜੀ ਤੇ ਬੱਸ ਬਹੁਤ ਤੇਜ਼ ਤੇ ਬੱਸ ਬਹੁਤ ਤੇਜ਼ ਆਈ ਵੇਖੋ ਸੀਟਾਂ ਹੀ ਪੁੱਟੀਆਂ ਗਈਆਂ ਉਸਦੇ ਕੀ ਮਾਮਲਾ ਹੈ ਜੀ ਇੱਥੇ ਇਹ ਮਾਮਲਾ ਇਦਾਂ ਹੋਇਆ ਜੀ ਇੱਕ ਟਿਪਰ ਜਿਹੜਾ ਕਿ ਬਟਾਲੇ ਸਾਈਡ ਤੋਂ ਅਮਰਸਰ ਨੂੰ ਜਾ ਰਿਹਾ ਸੀ ਤੇ ਪਿੱਛੇ ਇੱਕ ਬੱਸ ਜਿਹੜੀ ਆ ਉਹ ਵੀ ਬਟਾਲੇ ਸਾਈਡ ਤੋਂ ਅਮਰਸਰ ਨੂੰ ਜਾ ਰਹੀ ਸੀ ਜੋ ਗੋਪਾਲਪੁਰੇ ਦੇ ਕੋਲ ਆ ਕੇ ਤੇ ਇਹਨਾਂ ਨੇ ਜਿਹੜੀ ਆ ਟਿਪਰ ਟਿਪਰ ਵਾਲੇ ਡਰਾਈਵਰ ਨੇ ਅਚਾਨਕ ਜਦੋਂ ਕੱਟ ਲਿਆ ਯੂ ਟਰਨ ਲਈ ਤਾਂ ਪਿੱਛੋਂ ਜਿਹੜੀ ਬੱਸ ਆ ਰਹੀ ਸੀ ਇੱਕ ਕਦਮ ਉਹਦੇ ਵਿੱਚ ਜਾ ਕੇ ਟਕਰਾਈ ਆ ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜੇ ਆ ਯਾ ਪਸੰਜਰ ਜਿਹੜੇ ਬੱਸ 'ਚ ਬੈਠੇ ਸੀ ਉਹ ਇੰਜਰਡ ਹੋਏ ਆ ਔਰ ਅਸੀਂ ਆ ਥੋੜੀ ਦੇਰ ਪਹਿਲੇ ਹੀ ਇਹ ਜਿਹੜਾ ਇਨਸੀਡੈਂਟ ਹੋਇਆ ਤੇ ਮੌਕੇ ਤੇ ਪਹੁੰਚੇ ਆ ਐਸਐਚਓ ਕਥੂ ਨੰਗਲ ਨਾਲ ਨਾਲ ਫੋਰਸ ਹੈ ਆਪਣੀ ਤੇ ਆਪਾਂ ਵੱਤ ਤੋਂ ਵੱਤ ਜਿੰਨੇ ਵੀ ਜਿੰਨੇ ਇੰਜਰਡ ਹੋਏ ਲੱਗਦਾ ਇੰਜਰਡ ਜਿੰਨੇ ਵੀ ਪਰਸਨ ਹੋਏ ਆ ਸਾਰਿਆਂ ਨੂੰ ਆਪਾਂ ਕਿਉਂਕਿ ਹਲੇ ਗਿਣਤੀ ਦਾ ਪਤਾ ਨਹੀਂ ਲੱਗ ਸਕਿਆ ਉਹਨਾਂ ਨੂੰ ਆਪਾਂ ਅਲੱਗ-ਅਲੱਗ ਜਿਹੜੇ ਵਾਹਨਾਂ ਦੇ ਵਿੱਚ ਪਾ ਕੇ ਦੇ ਅੰਮ੍ਰਿਤਸਰ ਇਲਾਜ ਲਈ ਭੇਜਿਆ ਹੈ ਸਰ ਜਿਸ ਤਰ੍ਹਾਂ ਹਮੇਸ਼ਾ ਐਕਸੀਡੈਂਟ ਟ੍ਰਾਲੀਆਂ ਨਾਲ ਹੀ ਹੁੰਦੇ ਐ ਇਸ ਤਰ੍ਹਾਂ ਨਾਲ ਹੁੰਦੇ ਐ ਅਗਾਂ ਵਾਸਤੇ ਕਿਸ ਤਰ੍ਹਾਂ ਇਹਨਾਂ ਨੂੰ ਦੇਖੋ ਜੀ ਇਹ ਜਿਹੜਾ ਜੋ ਵੀ ਹੋਇਆ ਵਾ ਇਹ ਬਹੁਤ ਮਤਲਬ ਮਾੜੀ ਘਟਨਾ ਹੋਈ ਆ ਤੇ ਜੋ ਵੀ ਸਖਤ ਜਿਹੜਾ ਐਕਸ਼ਨ ਜਿਹੜਾ ਹੈ ਇਹਨਾਂ ਦੇ ਖਿਲਾਫ ਜਿਹੜਾ ਲਿਆ ਜਾਏਗਾ ਜਿਹੜਾ ਟ੍ਰਿਪਲ ਦਾ ਜਿਹੜਾ ਡਰਾਈਵਰ ਸੀ